ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਤਲਵੰਡੀ ਸਾਬੋ ਸਰਮੇ ਕੋਲੇ, ਤੇ ਬਾਈ ਕੋਲੇ ਬਹੁਤ ਘੈਂਟ ਘੈਂਟ ਟਰੈਕਟਰ ਆ, ਤੇ ਬਾਈਆਂ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। 855, 700 DI standard.
ਵੀਡੀਓ ਪਾਉਣ ਲੱਗਿਆ ਮੈਂ।
ਪੂਰੇ ਘੈਂਟ ਟਰੈਕਟਰ ਆ।
ਚੱਲ ਬਾਈ ਸਟਾਰਟ ਕਰ ਯਾਰ।
ਤੇ ਹੋਰ ਸ਼ਰਮਾ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ, ਬਹੁਤ ਵਧੀਆ ਬਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ ਤੁਹਾਨੂੰ।
ਓਕੇ।
ਤੇ ਬਾਈ ਜੀ ਕੋਸ਼ਿਸ਼ ਕਰਾਂਗੇ ਜਾਇਜ਼ ਜਿਹੇ ਰੇਟ ਦੱਸਣ ਦੇ। ਅੱਜ ਬੁੱਧਵਾਰ ਤਲਵੰਡੀ ਸਾਬੋ ਮੰਡੀ ਲੱਗੀ ਹੈ ਬਾਈ।
ਹਾਂਜੀ।
ਠੀਕ ਹੈ ਗੱਲ। ਮੇਰਾ ਮੋਬਾਈਲ ਨੰਬਰ 9478845145 ਬਾਈ, ਕਾਲ ਕਰ ਲਿਓ, ਜਿਹੜਾ ਵੀ ਟਰੈਕਟਰ ਲੈਣਾ ਆਪਣੇ ਨਾਲ ਕੰਟੈਕਟ ਕਰ ਲਿਓ। ਉਹ ਸਭ ਤੋਂ ਪਹਿਲਾਂ ਆ ਗਿਆ 2003 ਮਾਡਲ, ਪੰਜਾਬ ਨੰਬਰ ਦੇ ਵਿੱਚ ਆ,
855।
855, 35 ਤੋਂ 40% ਦੇ ਟਾਇਰਾਂ ਤੱਕ ਆ, ਟਾਇਰ ਆ ਬਾਈ।
ਹਾਂ, ਫੜ ਲੈ, ਉਧਰ ਲਾ ਦੀ।
ਤੇ ਡੰਡਾ ਫੱਟੀ ਛਤਰੀ ਸਭ ਕੁਝ ਨਾਲ ਹੀ ਆ ਬਾਈ।
ਹਾਂਜੀ ਹਾਂਜੀ,
ਠੀਕ ਆ। 2,30,000 ਲਿਖੀ ਬੈਠਾ, ਕਿੰਨੇ ਦਾ? ਕਿੰਨੇ ਦਾ?
ਬਸ ਮਾੜਾ ਮੋਟਾ ਘੱਟ ਕਰ ਦਾਂਗੇ,
ਮਾੜਾ ਮੋਟਾ ਦੱਸ ਬਾਈ, ਚੌੜਦੀਆਂ ਜੇ
20 ਦਾ ਦੇ ਦਾਂਗੇ।
ਜਾਇਜ਼ ਗੱਲ ਕਰ ਵੇਚਣ ਵਾਲਾ।
ਜੈ ਜੀ ਬਸ ਤੈਨੂੰ ਸਿਰੇ ਲਾਤੀ।
2 ਲੱਖ 10, 2,10,000 ਕਹਿ ਦੇ ਯਾਰ ਜੱਟਾ, ਕਹਿ ਦੇ, ਪਹਿਲੀ ਵਾਰ ਮੇਰਾ ਕਹਿ ਦੇ।
ਨਹੀਂ 10 ਦਾ ਨਹੀਂ, ਚੱਲ 18 ਦਾ ਦੇ ਦਾਂਗੇ।
ਨਹੀਂ 18 ਨਹੀਂ, ਕਹਿ ਦੇ ਯਾਰ।
ਬਸ ਕਹਿਦਾ 18 ਦੇ ਦਾਂਗੇ। ਠੀਕ ਆ, ਟਰੈਕਟਰ ਸੋਹਣਾ ਵਧੀਆ ਸਾਰਾ ਰੀਜਨਲ ਆ ਜਮਾ।
ਚੱਲ 15,000 ਦਾ, 15,000 ਦਾ ਲੈ। ਮੋਬਾਈਲ ਨੰਬਰ ਬੋਲੀ ਵੀਰੇ।
94666 70892, 94666 70892।
ਹਾਂ, ਕਿਵੇਂ? ਲਓ ਬਾਈ ਨਾਲ ਕੰਟੈਕਟ ਕਰ ਲਿਓ। ਕਿਹੜਾ ਪਿੰਡ ਆ ਜੀ?
ਵੀਰੂ ਵਾਲਾ ਗੋੜਾ ਜੀ।
ਬੀਰੂ ਵਾਲਾ ਗੁੜਾ। ਆ ਕੀ ਦਾ ਬਾਈ? 95 ਮਾਡਲ ਦੇ ਵਿੱਚ ਬਾਈ 735 ਟਰੈਕਟਰ, ਖੈਰ ਸੋਹਣਾ ਬਾਈ, ਆਪਦੀ ਤਸੱਲੀ ਕਰਕੇ ਚਲਾ ਕੇ ਬਾਹ ਕੇ ਲੈ ਜਿਓ। ਟਾਇਰ ਪਿਛਲੇ ਬਾਈ ਅੱਧੇ ਆ, ਮੂਰਲੇ ਬਾਈ 45 ਕੁ ਪੈਸੇ ਟਾਇਰ ਆ। ਸਾਡੇ ਪਿੰਡ ਦਾ ਟਰੈਕਟਰ ਆ ਬਾਈ। ਠੀਕ ਆ ਗੱਲ ਆ। 1995 ਮਾਡਲ ਆ। ਚਾਚਾ ਜੀ ਕੀ ਹਾਲ ਆ?
ਠੀਕ ਆ ਜੀ, ਵਧੀਆ, ਬਹੁਤ ਵਧੀਆ।
ਹੋਰ ਠੀਕ ਹੋ ਚਾਚਾ ਜੀ? ਟਰੈਕਟਰ 1,20,000 ਲਿਖੀ ਬੈਠੇ ਹੋ, ਕਿੰਨੇ ਦਾ?
1,10,000 ਦਾ ਦੇਵਾਂਗੇ।
ਨਾ ਚਾਚਾ ਯਾਰ, ਜੈ ਜਮੜਾ 5000 ਹੋਰ ਕਹਦੇ, ਚੱਕ ਉਹ ਸ਼ੇਰ ਬੱਗਿਆ 1,05,000 ਐਂ ਕਹਦੇ।
ਨਾ ਨਾ, 1.10 ਦਾ ਦੇ
ਚਲੋ ਜੀ 8000 ਤਾਂ ਮੈਂ ਕਹਿ ਦੇਣਾ, 2000 ਤਾਂ ਮਾਫ ਕਰ ਦੇ ਅੱਖ ਦਾ।
ਹੈਂ, ਤੇਰੀ ਮਰਜ਼ੀ ਆਖਿਆ ਜੀ।
ਲੈ ਬਾਈ ਕੋਈ ਗੱਲ ਨਹੀਂ, ਕੋਈ ਲਕੀਰ ਨਹੀਂ ਹੈਗੀ।
ਠੀਕ ਆ।
ਮੋਬਾਈਲ ਨੰਬਰ ਚਾਚਾ ਕਿੰਨਾ?
97804 96397।
ਠੀਕ ਹੈ, ਨੰਬਰ ਕਰ ਦੇ ਨੋਟ। ਉਸ ਤੋਂ ਬਾਅਦ ਸਟੈਂਡਰਡ ਆ ਗਿਆ ਜੀ 345 ਮਾਡਲ ਮੂਡਲ ਇਹਦਾ ਕਿੱਥੇ ਲਿਖਿਆ ਬੱਬੇ? 6 ਮਾਡਲ, 2 ਲੱਖ ਰੁਪਏ ਰੇਟ ਲਿਖਿਆ ਬਾਈ ਨੇ। ਠੀਕ ਹੈ ਗੱਲ। ਇਹ ਬਾਈ ਸਿੰਗਲ ਕਲੱਚ ਆ ਕਿ ਡਬਲ ਆ? ਇਹ ਕਿਹਦਾ ਬਾਈ? ਤੇ ਬਾਈ ਕਹਿੰਦੇ 2006 ਮਾਡਲ ਆ, 2 ਲੱਖ ਰੁਪਏ ਲਿਖਿਆ, 1 ਲੱਖ 80 ਉਸੀ ਦਾ ਦੇ ਦੇਣਗੇ ਇਹ। ਲੈ ਬਾਈ ਉਦੋਂ ਬਾਅਦ ਹੁਣ ਪਾਉਣਾ ਪਟਾਕੇ ਮੈਂ, ਲਿਆ ਕੈਮਰਾ ਕਰਾ ਸੇਵਕ ਬਾਈ, ਗੱਲ ਸੁਣੀ ਯਾਰ। ਲਓ ਜੀ ਅਰਜਨ ਆ ਗਿਆ, 2021 ਮਾਡਲ ਆ, ਟੌਪ ਮਾਡਲ ਅਰਜਨ ਨੋਵੋ। ਠੀਕ ਆ ਬਾਈ, ਚਾਰੇ ਟਾਇਰ ਬਾਈ 85 90 ਪੈਸੇ, ਜਮਾਂ ਹੀ ਨਵਾਂ ਟਰੈਕਟਰ ਲਈ ਫਿਰਦਾ ਸੇਵਕ।
ਦੇਸੂ ਯੋਧੇ ਵਾਲਾ। ਠੀਕ ਹੈ ਗੱਲ ਬਾਈ, ਲੋਨ ਫਾਈਨੈਂਸ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜਾਊ। ਆ ਡੈਕ ਡੁੱਕ ਜਾ ਵਿੱਚੇ ਆ। ਠੀਕ ਹੈ ਸੇਵਕ, ਕਿੰਨਾ ਕੁ ਚੱਲਿਆ ਬਈ ਇਹ? ਕਿੰਨਾ ਕੁ ਚੱਲਿਆ ਇਹ?
ਓਏ ਵੇਖ ਲੈ ਮੀਟਰ ਮੈਨੂੰ ਨਹੀਂ
ਅੱਛਾ, ਲੈ 7 ਲੱਖ 10 ਹਜ਼ਾਰ ਲਿਖੀ ਬੈਠਾ, 6 ਲੱਖ ਕਿੰਨੇ ਦਾ?
ਹੈ।
6 ਲੱਖ ਕਿੰਨੇ ਦਾ?
6,85,000 ਦਾ ਦੇ ਦਿਆਂ।
75,000 ਦਾ ਲੈ ਜਾਓ। ਤੇ ਬਾਈ ਕੋਲੇ ਟਰੈਕਟਰ ਕਈ ਆ, ਆਪਾਂ ਲਾਸਟ 'ਚ ਨੰਬਰ ਦੇਵਾਂਗੇ ਬਾਈ ਦਾ। ਉਸ ਤੋਂ ਬਾਅਦ ਆ ਗਿਆ 855, 2016 ਮਾਡਲ ਆ। ਟਾਇਰ ਖੈਰ ਇਹਦੇ ਵੀ ਚੰਗੇ ਆ, 85 ਤੋਂ 90 ਪੈਸੇ ਹੈਗੇ ਆ ਵੀਰੇ, ਅਪੋਲੋ ਦੇ ਟਾਇਰ ਆ ਤੇ ਸਾਰਾ ਓਰੀਜਨਲ, ਡੰਡਾ ਫੱਟੀ ਛਤਰੀ ਨਾਲ ਆ, ਡਬਲ ਡਿਸਟ੍ਰੀਬਿਊਟਰ ਆ। ਤੇ ਇੰਜਨ ਦਾ ਕਿਵੇਂ ਆ ਜੀ?
ਇੰਜਨ ਓਕੇ ਹੈ।
ਇੰਜਨ ਓਕੇ ਆ ਕਹਿੰਦਾ। 2016, 532 ਲਿਖੀ ਬੈਠਾ, ਕਿੰਨੇ ਦਾ?
ਇਹ 5.25 ਦਾ ਦੇ ਦਾਂਗੇ।
ਕਿਉਂ ਨਹੀਂ?
ਸ਼ਿਵਰਾਜ ਹੈ ਇਹ 16 ਟਾਇਰਾਂ
ਮੈਂ ਤੈਨੂੰ ਕਿਉਂ ਕਿਹਾ, ਮੈਂ ਕਦੋਂ ਕਿਹਾ 25 11 ਇਹ?
ਹਾਂ,
ਰੇਟ ਦੱਸ ਕਿੰਨੇ ਦਾ?
15 ਦੇ ਦਾਂਗੇ ਲਾਸਟ।
10,000 ਦਾ ਲੈ ਜਿਓ ਯਾਰ, ਆਪਣਾ ਨਹੀਂ ਇਹ ਨਹੀਂ ਕਹਿਣਾ ਮੋੜਦਾ, ਹੋਰ ਦਾ ਆਪਾਂ ਕਹਿ ਨਹੀਂ ਸਕਦੇ। ਠੀਕ ਹੈ। ਉਸ ਤੋਂ ਬਾਅਦ ਆ ਗਿਆ ਸੋਨਾਲੀਕਾ RX, 2014 model ਦੇ ਵਿੱਚ ਆ ਬਾਈ, ਸਾਰਾ ਓਰੀਜਨਲ ਆ ਟਰੈਕਟਰ, RX double distributor ਆ ਬਾਈ, ਸੋਹਣਾ ਖੈਰ ਟਰੈਕਟਰ, ਪਾਵਰ ਸਟੀਅਰਿੰਗ ਦੇ ਵਿੱਚ ਹੈ, ਡਬਲ ਕਲੱਚ ਹੈ, 2 ਸਪੀਡ ਦੇ ਵਿੱਚ ਹੁੰਦਾ ਵੀਰੇ ਇਹ। 4 ਲੱਖ ਤੇ 23,000 ਲਿਖੀ ਬੈਠਾ ਬਾਈ, ਕਿੰਨੇ ਦਾ? ਟਾਇਰ ਟੂਰ ਖੈਰ ਚੰਗੇ ਆ ਬਾਈ, 80 85 ਪੈਸੇ ਹੈਗੇ ਆ। ਤੇ ਕਿੰਨੇ ਦਾ?
ਹੈ 4 ਲੱਖ ਦਾ ਦੇ ਦਾਂਗੇ।
ਕਿੰਨੇ ਦਾ? 3 ਲੱਖ ਤੇ 90,000 ਨਾ ਕਹਿਦਾ।
ਕਹੇ ਦੇ ਯਾਰ,
ਲੈ ਬਾਈ, 3 ਲੱਖ 90,000 ਦਾ ਲੈ ਜਿਓ, ਆਪਦੀ ਤਸੱਲੀ ਕਰ ਲਿਓ, ਬਾਹ ਕੇ ਚਲਾ ਕੇ ਤਸੱਲੀ ਕਰ ਲਿਓ ਬਾਈ। ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਫੇਰ 16 ਮਾਡਲ ਬਾਈ 855 ਆ ਗਿਆ ਟਰੈਕਟਰ। ਖੈਰ ਇਹ ਵੀ ਸੋਹਣਾ, ਪਿਛਲੇ ਟਾਇਰ ਤਾਂ ਸੇਵਕਾ ਜਮਾ ਨਵੇਂ ਪਾਈ ਫਿਰਦਾ। ਉਹ ਤੁਸੀਂ ਚੋਰੀ ਚੋਰੀ ਕਰਕੇ ਲਿਆਉਂਦੇ ਆ ਸਾਰੇ ਦੇ ਟਾਇਰ ਇਹਨੇ
ਬਿੱਲ ਮਿਲੂਗਾ ਜੀ, ਬਿੱਲ ਮਿਲੂਗਾ ਟਾਇਰਾਂ ਦਾ
ਮੁੱਲ ਲਿਆਉਂਦੇ ਟਾਇਰ? ਅੱਛਾ, ਲਓ ਜੀ ਬਿੱਲ ਮਿਲੂਗਾ ਬਾਈ ਕਹਿੰਦਾ, ਚੌੜ ਕਰ ਲੈਣੇ, ਹੱਸ ਲੈਣੇ ਆ ਵਿੱਚ ਦੀ ਵੀਰੇ।
ਬਿੱਲ ਮਿਲੂਗਾ ਜੀ, ਬਿੱਲ
ਤੇ ਟੌਪ ਮਾਡਲ ਟਰੈਕਟਰ ਆ ਵੀਰੇ, ਡਬਲ ਡਿਸਟ੍ਰੀਬਿਊਟਰ ਵਾਲਾ, 5,35,000 ਇਹਦਾ ਲਿਖੀ ਬੈਠਾ, ਕਿੰਨੇ ਦਾ?
15 ਦਾ ਇਹ
ਨਾ ਬਾਹਲਾ ਬੰਦਾ, ਪੂਰਾ 5 ਲੱਖ ਕਹਿ ਦੇ, ਕਹਿ ਦੇ, ਪੂਰੇ 5 ਲੱਖ ਦਾ।
ਓਏ ਯਾਰ ਤੂੰ ਇਹ ਲੈ ਜੀ ਲੈ।
ਲਓ ਜੀ, ਉਦੋਂ ਬਾਅਦ 52 45, ਠੀਕ ਹੈ ਗੱਲ, 2012 ਮਾਡਲ ਦੇ ਵਿੱਚ ਹੈ ਵੀਰੇ, ਟਾਇਰ ਇਹਦੇ ਵੀ ਬਿਲਕੁਲ ਤਾਜ਼ੇ ਪਾਈ ਫਿਰਦਾ ਜੱਟ।
ਗੱਦੀਆਂ ਵੀ ਨਾਲ ਦੀਆਂ, ਹਾਰਨ ਵੀ ਨਾਲ ਦਾ ਹੈ, ਕੁਛ ਵੀ ਬੰਦੇ ਨੇ ਖਰਾਬ ਹੋਣ ਦੇ।
ਲਓ ਜੀ, ਸਾਰਾ ਓਰੀਜਨਲ ਕੋਕਾ ਪੀਸ ਟਰੈਕਟਰ ਆ ਬਾਈ, ਇੱਕ ਮਾਡਲ ਹੀ 12 ਟਰੈਕਟਰ 17 18 ਵਰਗਾ।
12 ਹੈ, ਕੰਡੀਸ਼ਨ 18 ਵਰਗੀ ਹੈ।
335 ਲਿਖੀ ਬੈਠਾ, ਕਿੰਨੇ ਦਾ?
3 ਲੱਖ ਦਾ ਦੇ ਦੇ।
ਨਾ, 2 2 285, ਛੇਤੀ ਛੇਤੀ ਛੇਤੀ, 285 ਦਾ।
ਚਲ ਹੁਣ ਕਹੇ ਤਾਂ ਹੁਣ ਭਾਈ ਦੇ ਥੋੜੇ ਯਾਰ।
ਉਹ ਤੋਂ ਬਾਅਦ ਇੱਕ 855 ਰਹਿ ਗਿਆ ਸੀ ਆਪਣੇ ਕੋਲੇ, ਆਹਾ ਬੋਲ ਨਾ ਹੁਣ ਤੂੰ। ਉਹ ਤੋਂ ਬਾਅਦ ਦੇ ਵਿੱਚ 14 ਮਾਡਲ, ਪਤਾ ਮੈਨੂੰ ਪਤਾ ਕੌਣ ਹੀ, ਕੋਈ ਗੱਲ ਨਹੀਂ, ਇੱਕ ਮਿੰਟ।
ਇਹ 7000 ਤੋਂ ਘੱਟ ਨਹੀਂ।
14 ਮਾਡਲ ਆ, ਟਰੈਕਟਰ ਸੋਹਣਾ ਬਹੁਤ ਆ ਬਾਈ, ਟਾਇਰ ਹੈਗਾ 85 ਤੋਂ 90 ਪੈਸੇ, ਕੋਕਾ ਪੀਸੀ ਟਰੈਕਟਰ ਆ। ਇਹ ਕ੍ਰਾਸ ਕਰ ਆ ਨਾ ਬਾਈ?
ਹਾਂਜੀ ਹਾਂਜੀ, ਕਲੋਜ਼ ਕਰ।
ਇਹ ਕ੍ਰਾਸ ਕਰ ਇੰਜਨ ਵਾਲਾ ਟਰੈਕਟਰ ਆ ਜੀ। ਤੇ ਕਿਉਂ ਕ੍ਰਾਸ ਕਰ ਦੀ ਥੋੜੀ ਜ਼ਿਆਦਾ ਡਿਮਾਂਡ ਆ, ਇੰਜਨ ਥੋੜਾ ਜਿਹਾ ਚੰਗਾ ਮੰਨਿਆ ਜਾਂਦਾ, ਡਬਲ ਡਿਸਟ੍ਰੀਬਿਊਟਰ ਟੌਪ ਮਾਡਲ ਆ। ਚਾਚਾ ਜੀ 4,72,000 ਲਿਖਿਆ, ਕਿੰਨੇ ਦਾ?
62000 ਦਾ ਦੇ ਦੇ।
ਪੂਰੇ 60,000 ਦਾ ਲੈ ਜਿਓ ਬਾਈ, ਕੁਛ ਕਹੀ ਜਾਵੇ ਇਹ। ਹੁਣ ਮੈਨੂੰ ਇੱਕ ਗੱਲ ਦੱਸ ਮੈਨੂੰ, ਤੇਰਾ ਮੋਬਾਈਲ ਨੰਬਰ ਬੋਲ।
ਚੱਲ ਯਾਰ, 60 ਦਾ ਕਹਤਾ, 60 ਦਾ। 88149।
88149।
34755।
34755। ਠੀਕ ਹੈ ਗੱਲ ਬਾਈ ਜੀ, ਸਿੱਧਾ ਬਾਈ ਨਾਲ ਕੰਟੈਕਟ ਕਰ ਲਿਓ ਤੇ ਕੋਈ ਬਾਈ ਕਮਿਸ਼ਨ ਨਹੀਂ ਲੱਗਣਾ, ਕੋਈ ਦਲਾਲੀ ਨਹੀਂ ਲੱਗਣੀ ਤੁਹਾਨੂੰ। ਠੀਕ ਹੈ ਨਾ ਗੱਲ ਬਾਈ? ਤੇ ਅੱਛਾ, ਚਾਬੀ ਦੇ ਨਾਲ ਕੋਈ ਵੀ ਟਰੈਕਟਰ ਲੈਣਾ, ਜੇ ਤੁਸੀਂ ਸੌਦਾ ਕਰਦੇ ਹੋ, ਚਾਬੀ ਦੇ ਨਾਲ 1000 ਰੁਪਇਆ ਬਾਈ ਤੋਂ ਛੋੜ ਲੈ ਲਿਓ। ਠੀਕ ਹੈ ਸੇਵਕਾ? ਤੇ ਪੇਜ ਨੂੰ ਕਰ ਲਿਓ ਫੋਲੋ ਵੀਰੇ, GS motors Talwandi Sabo ਤੇ Bhullar Talwandi Sabo. ਠੀਕ ਹੈ ਗੱਲ? ਤੇ YouTube ਤੇ ਵੀ ਜੇ ਕਿਸੇ ਨੇ ਨਾ ਬਾਈ ਪੜਾਕੇ ਪਾਉਣੇ ਹੋਏ, ਪ੍ਰਮੋਸ਼ਨ ਕਰਾਉਣੀ ਹੋਈ, ਕੋਈ ਪੈਸੇ ਪੂਸੇ ਨਹੀਂ ਮੰਗ ਕੇ ਲੈਂਦਾ ਮੈਂ, ਤੇ ਤੇਲ ਪਾਣੀ ਜ਼ਰੂਰ ਲਵਾਂਗੇ ਬਾਈ, ਖਰਚਾ ਆਉਣ ਜਾਂਦਾ ਉਹ ਤਾਂ ਬਣਦਾ ਹਨਾ। ਤੇ ਬਾਈ ਜੇ ਕਿਸੇ ਦਾ ਸਾਡੀ ਵੀਡੀਓ ਨਾਲ ਕਿਸੇ ਦਾ ਕੰਮ ਚੱਲਦਾ ਨਾ, ਸਾਨੂੰ ਖੁਸ਼ੀ ਬਹੁਤ ਹੁੰਦੀ ਹੈ। ਕਿਉਂ ਬਾਈ ਜੀ? ਤੇ ਦੱਬ ਕੇ ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ। ਮੇਰਾ ਮੋਬਾਈਲ ਨੰਬਰ 94788 45145।